ਦੇ ਨਾਲਾ ਹਲਕਾ ਨਹੀਂ ਪੰਜਾਬ ਦੇ ਮੁੰਡਿਆਂ ਇੰਚਾਰਜ ਨੇ ਜਗਾਂਜੀਠਾ ਦੀ ਇਹਨੇ ਬਾਹਰ ਉੱਤੇ ਲੈਣਾ ਕੰਮ ਕਰ ਰਹੇ ਸਾਡੇ ਖੇਤਾਂ ਦੀ ਦੇ ਬੜਾ ਜਾਣਾ ਬੜਾ ਜਾਣਾ ਆਉਂਦਾ ਹੈ ਸਾਡੇ ਨਾਲ ਕੋਲੋ ਸੋ ਨਿਹਾਲ ਖੋਜ ਗਿੱਲੀ ਸੜ ਜਾ ਦੇ ਖੋਜ ਵਧੀਆ ਸ਼ਾਟ ਕਰ ਅੱਜ ਆਪਾਂ ਇਸ ਫਿਲਮ ਕੋਧਾਂ ਸਬਾਤ ਕਾਇਨਦਾਤ ਪਿੰਡ ਕੰਦੂਆਈ ਦੇ ਵਿੱਚ ਸੋਖਲਵਾਦੀ ਕਾਂਗਰਸ ਦੇ ਬਹੁਤ ਅਣਾਂ ਸੀਨੀਅਰ ਲੀਡਰ ਸੀਗੇ ਬੀ ਦੁੱਧਾ ਸਰਪੰਚ ਨੇ ਆਇਆ ਪਿੰਡ ਉਹ ਆਪਣੀ ਸਾਰੀ ਪੰਚਾਇਤ ਨੂੰ ਸਾਡੇ ਪਿੰਡ ਦੇ ਨਾਲ ਉਹਨਾਂ ਨੇ ਆਵਾਦੀ ਪਾਰਟੀ ਤੇ ਸ਼ਾਮਿਲ ਕਰਾਇਆ ਤੇ ਉਹਨਾਂ ਦੇ ਨਾਲ ਸਾਡੀ ਪਾਰਟੀ ਜਿਹੜੀ ਇਹ ਨਾਲ ਦੇ ਵਿੱਚ ਬਹੁਤ ਮਜ਼ਬੂਤ ਹੋ ਗਈ ਹੈ ਤੇ ਮੈਂ ਉਹਨਾਂ ਨੂੰ ਵਿਸ਼ਵਾਸ ਤੋਂ ਆਇਆ ਕਿ ਜਿੱਥੇ ਕੰਦੂਆਈ ਦਾ ਵਿਕਾਸ ਜਿਹੜਾ ਪਹਿਲ ਦੇ ਹੱਥ ਤੇ ਕਰਾਂਗੇ ਪਹਿਲਾਂ ਵੀ ਹੋ ਗਿਆ ਉਥੇ ਨਾਲ ਦੀ ਪਾਰਟੀ ਚ ਇਹਨਾਂ ਦਾ ਮਾਨਸਬਦ ਨਹੀਂ ਜਿਹੜਾ ਉਹ ਉਦਾਂ ਹੀ ਕੀਤਾ ਜਾਊਗਾ ਜਦ ਤੱਕ ਕਾਂਗਰਸ ਨਹੀਂ ਹਲ ਪੱਖੋਂ ਉਹਨਾਂ ਨੂੰ ਵਿਸ਼ਵਾਸ ਹੋਇਆ ਕਿ ਤੁਹਾਡਾ ਆਪਣਾ ਵੀ ਤੇ ਤੁਹਾਡੇ ਪਿੰਡ ਦਾ ਵੀ ਹੱਥ ਪੱਖੋਂ ਮਾਨਸਬਦ ਅਰਵਿੰਦ ਕੇਜਰੀਵਾਲ ਦੀ ਕਮੀ ਤੁਹਾਨੂੰ ਮਹਿਸੂਸ ਹੁੰਦੀ ਸੀ ਸੁਨੀਤਾ ਕੇਜਰੀਵਾਲ ਅਮ੍ਰਿਸ਼ਾ ਆ ਰਹੇ ਨੇ ਕਦੋਂ ਆ ਰਹੇ ਨੇ ਤੇ ਤੁਹਾਡੇ ਹੱਕ ਪਤਾ ਲੱਗਾ ਪ੍ਰਚਾਰ ਕਰ ਰਹੇ ਨੇ ਨਹੀਂ ਨਹੀਂ ਉਹ ਆਉਣਗੇ ਪਹਿਲਾਂ ਉਹਨਾਂ ਨੇ 10 ਤਰੀਕ ਨੂੰ ਆਉਣਾ ਸੀਗਾ ਪਰ ਉਹ ਪੋਸਟਪੋਨ ਹੋ ਗਿਆ ਬਾਅਦ ਵਿੱਚ ਪਤਾ ਲੱਗਾ ਤਾਂ 3 ਇਹ ਕਨਫਰਮ ਹੋ ਨਹੀਂਗਾ 15 ਸੋਹ ਤਰੀਕ ਦੇ ਲਗਦੇ ਲੱਗਦਾ ਕਿ ਵੱਡਾ ਰੋਸ ਚੋਂ ਅੰਮ੍ਰਿਤਸਰ ਬਹੁਤ ਵੱਡਾ ਰੋਸ ਚੋਂ ਕਦ ਜੇ ਅਰਵਿੰਦ ਜੀ ਆਗੇ ਉਹਨਾਂ ਦਾ ਤਾਂ ਚਾਹ ਵੇਜੀ ਹੋ ਹਾਂ ਅਰਵਿੰਦ ਜੀ ਵੀ ਜਾ ਕੇ ਹਾਂ ਸ਼ੋਰੂ ਪਛਾਹ ਭਰਿਆ ਜਾਊਗਾ ਬਿਲਕੁਲ ਬਿਲਕੁਲ ਤੁਸੀਂ ਦੇਖੀ ਲਓ ਕੀ ਬਣਦਾ ਦੇ ਦੋ ਤਾਂ ਜੇਤੀ ਕਰੀ ਜਾਓ ਕਿੰਨੇ ਵਾਦੇ ਜੰਦੇ ਹਾਂ ਪਾਰਟੀ ਛੱਡ ਕੇ ਆ ਜਿਓ ਇਹ ਕਹਿਣਾ ਚਾਹੁੰਦੇ ਕਾਂਗਰਸ ਪਾਰਟੀ ਨੂੰ ਸ਼ੁਰੂ ਤੋਂ ਸਾਰਾ ਪਰਿਵਾਰ ਵੋਟਾਂ ਪਾਉਂਦੇ ਰੇ ਸਾਰਾ ਪਿੰਡ ਵੀ ਚੜ੍ਹ ਤੋਂ ਚੱਲ ਰਹੀ ਪਿਛਲੇ ਵਾਰੀ ਗਰਜੀਤ ਦੀ ਲੀਡ ਇਥੋਂ 252 ਦੀ ਦਵਾਈ ਸੀ ਕਾਂਗਰਸ ਵੱਲੋਂ ਹੁਣ ਅਸੀਂ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਦੇ ਆਮ ਪਾਰਟੀ ਦੇ ਵਿੱਚ ਸ਼ਾਮਲ ਹੋਏ ਆ ਜੀ ਇਹਨਾਂ ਦੇ ਕੰਮਕਾਰ ਵੇਖਦਿਆਂ ਇਹਨਾਂ ਦੀ ਸਭ ਤੋਂ ਵੱਡੀ ਗੱਲ ਇਹ ਆ ਵੀ ਕਦੀ ਕਿਸੇ ਕੰਮ ਤੋਂ ਨਾ ਨਹੀਂ ਕਰਨੀ ਤੇ ਵਿਕਾਸ ਜਿਹੜੀ ਛੜਕਾਂ ਸਾਡੀਆਂ ਇੱਥੋਂ ਕੰਦੋਵਾਲੀ ਤੋਂ ਮਾਸ਼ੀ ਲੰਗਲ ਲਸ਼ਕੀ ਨੰਗਲ ਅਰੰਦਾਸ ਗੁਰੂ ਕਾ ਬਾਗ ਅਜਨਾਲਾ ਹਲਕਾ ਛੜਕਾਂ ਦਾ ਇਹਨਾਂ ਨੇ ਉਹ ਵਿਕਾਸ ਕੀਤਾ ਜੇ ਬੰਦਾ ਕੋਈ ਸੋਚੇ ਤੇ ਵੋਟ ਹਰ ਆਮ ਆਪ ਪਾਰਟੀ ਦੀ ਚਾਹੀਦੀ ਆ ਕਿਉਂ ਪਿਛਲੀਆਂ 10ਾਂ ਸਾਲਾਂ ਦੇ ਵਿੱਚ ਗੁਰੂ ਕੇ ਬਾਗ ਦੀ ਛੜਕ ਕਿਸੇ ਨੇ ਨਹੀਂ ਬਣਾਈ ਰੰਦਾਸ ਦੀ ਛੜਕ ਨਹੀਂ ਬਣਾਈ ਜਿੱਥੇ ਕਿ ਦੁੱਧ ਪੁੱਤ ਮੰਗਣ ਜਾਂਦੇ ਆ ਸਾਰੇ ਲੀਡਰ ਅਦਾਸ ਵੀ ਉੱਥੇ ਕਰਦੇ ਪਰ ਛੜਕ ਵਾਲ ਕਦੀ ਨਹੀਂ ਇਹਨਾਂ ਨੇ ਧਿਆਨ ਦਿੱਤਾ ਇਹ ਕਰਕੇ ਅਸੀਂ ਸਾਰੇ ਅੰਮ੍ਰਿਤਸਰ ਹਲਕੇ ਨੂੰ ਇਹ ਬੇਨਤੀ ਕਰਾਂਗੇ ਕਿ ਵੋਟ ਕੁਲਦੀਪ ਸਿੰਘ ਧਾਰੀয়াল ਨੂੰ ਪਾ ਕੇ ਲੋਕ ਸਭਾ ਦੇ ਵਿੱਚ ਪਹੁੰਚਾਇਆ ਜਾਵੇ ਜੋ ਕਿ ਜਿੰਨੇ ਰਹਿੰਦੇ ਕੰਮ ਵੀ ਅੰਮ੍ਰਿਤਸਰ ਦੇ ਵੀ ਇਹਨਾਂ ਨੇ ਨਿਹਾਰ ਬਦਲ ਦੇਣੀ ਆ ਕਿ ਉੱਚੀ ਸੋਚ ਇਹਨਾਂ ਦੀ ਸਭ ਤੋਂ ਵੱਡੀ ਗੱਲ ਬੜੇ ਪਿਆਰ ਨਾਲ ਮਿਲਦੇ ਆ ਸਤਕਾਰ ਨਾਲ ਮਿਲਦੇ ਕਦੀ ਤੋ ਖੇਤਰੀ ਵਾਲੀ ਨੀਤੀ ਨਹੀਂ ਕੀਤੀ ਕਿਸੇ ਨਾਲ ਵਿਰੋਧ ਨਹੀਂ ਕੀਤਾ ਹਰ ਪਿੰਡ ਦੇ ਵਿੱਚ ਵਿਕਾਸ ਬਰਾਬਰ ਦਾ ਕਰਵਾਇਆ